ਜੀ ਹਾਂ, 26 ਸਾਲਾ ਸ਼ਹੀਦ ਜਵਾਨ ਪਿਰਤਪਾਲ ਸਿੰਘ ਦੀ ਮ੍ਰਿਤਕ ਦੇਹ ਉਹਨਾਂ ਦੇ ਜੱਦੀ ਪਿੰਡ ਮਾਨੂਪੁਰ ਪਹੁੰਚ ਚੁੱਕੀ ਹੈ। ਸ਼ਹੀਦ ਦੀ ਮ੍ਰਿਤਕ ਦੇਹ ਲੈ ਫੌਜ ਦੀ ਗੱਡੀ ਜਿਉਂ ਹੀ ਪਿੰਡ ਪਹੁੰਚੀ ਤਾਂ ਪੂਰੇ ਪਿੰਡ 'ਚ ਸੋਗ ਦੀ ਲਹਿਰ ਦੌੜ ਗਈ। ਪੂਰਾ ਪਿੰਡ ਸ਼ਹੀਦ ਦੀ ਮ੍ਰਿਤਕ ਦੇਹ ਦੇਖ ਭਾਵੁਕ ਹੋ ਗਿਆ। ਪੀੜਤ ਪਰਿਵਾਰ ਧਾਹਾਂ ਮਾਰ ਰੋ ਉੱਠਿਆ। ਹਰ ਅੱਖ 'ਚੋਂ ਹੰਝੂ ਨਿਕਲ ਰਹੇ ਨੇ। ਹਰ ਕਿਸੇ ਵੱਲੋਂ ਨੌਜਵਾਨਾਂ ਦੀ ਸ਼ਹਾਦਤ ਨੂੰ ਸਿਜਦਾ ਕੀਤਾ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਪਿਰਤਪਾਲ ਸਿੰਘ ਦਾ 4 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ। ਹੁਣ ਉਸ ਵੱਲੋਂ ਦੀਵਾਲੀ ਤੇ ਘਰ ਛੁੱਟੀ ਆਉਣਾ ਸੀ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇਹ ਨਹੀਂ ਪਤਾ ਸੀ ਕਿ ਪਰਿਵਾਰ ਤੇ ਇੰਨਾ ਵੱਡਾ ਕਹਿਰ ਟੁੱਟੇਗਾ। ਉਹਨਾਂ ਦੇ ਫੌਜੀ ਪੁੱਤ ਦੀ ਤਿਰੰਗੇ 'ਚ ਲਿਪਟ ਕੇ ਘਰ ਲਾਸ਼ ਆਵੇਗੀ। ਦੱਸ ਦਈਏ ਕਿ ਪਿਛਲੇ ਦਿਨੀਂ ਕੁਲਗਾਮ 'ਚ ਦੁਸ਼ਮਣਾਂ ਦਾ ਮੁਕਾਬਲਾ ਕਰਦੇ ਪੰਜਾਬ ਦੇ ਦੋ ਜਵਾਨ ਸ਼ਹੀਦ ਹੋ ਗਏ ਸੀ, ਜਿਨ੍ਹਾਂ 'ਚ ਇੱਕ ਦਾ ਨਾਮ ਪਿਰਤਪਾਲ ਸਿੰਘ ਹੈ, ਦੂਸਰੇ ਨੌਜਵਾਨ ਦਾ ਨਾਮ ਹਰਮਿੰਦਰ ਸਿੰਘ ਹੈ, ਜੋ ਫਤਿਹਗੜ੍ਹ ਸਾਹਿਬ ਦੇ ਪਿੰਡ ਬਦੀਨਪੁਰ ਦਾ ਰਹਿਣ ਵਾਲਾ ਸੀ। ਦੋਵਾਂ ਹੀ ਜਵਾਨਾਂ ਦਾ ਅੱਜ ਗਮਗੀਨ ਮਾਹੌਲ 'ਚ ਸੰਸਕਾਰ ਕੀਤਾ ਜਾਵੇਗਾ। ਸਰਕਾਰੀ ਸਨਮਾਨਾਂ ਨਾਲ ਸ਼ਹੀਦਾਂ ਨੂੰ ਅੰਤਿਮ ਵਿਦਾਈ ਦਿੱਤੀ ਜਾਵੇਗੀ। Jagbani ਟੀਵੀ ਲਈ ਪਰਮਿੰਦਰ ਵਰਮਾ ਦੀ ਰਿਪੋਰਟ।